ਸਵੇਰੇ ਸਵੇਰੇ ਨਾਸ਼ਤੇ ਦੇ ਵਿੱਚ ਗਰਮਾ ਗਰਮ ਪਰੌਂਠੇ ਮਿਲ ਜਾਣ, ਉਹਦੇ ਵਰਗੀ ਰੀਸ ਨਹੀਂ। ਹਰ ਕੋਈ ਪਰੌਂਠੇ ਖਾਣਾ ਪਸੰਦ ਕਰਦਾ ਹੈ, ਵੱਡਿਆਂ ਤੋਂ ਲੈ ਕੇ ਬੱਚਿਆਂ ਤੱਕ। ਤਾਂ ਅੱਜ ਅਸੀਂ ਬਣਾਵਾਂਗੇ ਕੱਚੇ ਆਲੂ ਦੇ ਪਰੌਂਠੇ। ਇਹ ਖਾਣ ਵਿੱਚ ਇੰਨੇ ਸਵਾਦ ਹੁੰਦੇ ਆ ਵੀ ਤੁਸੀਂ ਹੋਰ ਪਰੌਂਠੇ ਖਾਣੇ ਭੁੱਲ ਜਾਓਗੇ। ਪਰੌਂਠੇ ਬਣਾਉਣ ਲਈ ਅਸੀਂ ਲਿਆ ਇੱਕ ਕੱਚਾ ਆਲੂ। ਆਲੂ ਨੂੰ ਅਸੀਂ ਛਿੱਲ ਲਵਾਂਗੇ ਤੇ ਮੇਰੇ ਕੋਲ ਪਈ ਦੀ ਸੀ ਬੰਦ ਗੋਭੀ ਦਾ ਛੋਟਾ ਜਿਹਾ ਪੀਸ, ਨਾਲ ਹੀ ਅਸੀਂ ਬੰਦ ਗੋਭੀ ਇਹਦੇ ਵਿੱਚ ਪਾਵਾਂਗੇ। ਇੱਕ ਲਵਾਂਗੇ ਪਿਆਜ਼, ਪਿਆਜ਼ ਨੂੰ ਵੀ ਅਸੀਂ ਕੱਟ ਲਵਾਂਗੇ। ਬੰਦ ਗੋਭੀ ਦੀ ਜਗ੍ਹਾ ਤੁਸੀਂ ਫੁੱਲ ਗੋਭੀ ਵੀ ਲੈ ਸਕਦੇ ਹੋ। ਜਦੋਂ ਵੀ ਤੁਸੀਂ ਕੱਚੇ ਆਲੂ ਦੇ ਪਰੌਂਠੇ ਬਣਾਉਣੇ ਆ, ਨਾਲ ਕੋਈ ਵੀ ਸਬਜ਼ੀ ਜ਼ਰੂਰ ਪਾਉਣੀ ਆ, ਜਿਸ ਤਰ੍ਹਾਂ ਗਾਜਰ, ਬੰਦ ਗੋਭੀ ਜਾਂ ਫੁੱਲ ਗੋਭੀ। ਤਿੰਨਾਂ 'ਚੋਂ ਇੱਕ ਸਬਜ਼ੀ ਜ਼ਰੂਰ ਲੈਣੀ ਆ, ਫਿਰ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ। ਤਿੰਨੇ ਚੀਜ਼ਾਂ ਨੂੰ ਰਗੜ ਕੇ ਅਸੀਂ ਪਰੌਂਠੇ ਦੀ ਸਟਫਿੰਗ ਬਣਾਵਾਂਗੇ। ਤੁਸੀਂ ਇਹਦੇ ਵਿੱਚ ਅਦਰਕ ਜ਼ਰੂਰ ਪਾਇਓ। ਮੈਨੂੰ ਅਦਰਕ ਪਾਉਣ ਦਾ ਚੇਤਾ ਭੁੱਲ ਗਿਆ ਸੀ ਤੇ ਅਦਰਕ ਤੋਂ ਬਿਨਾਂ ਪਰੌਂਠਿਆਂ ਦਾ ਕੋਈ ਸਵਾਦ ਨਹੀਂ ਆਉਂਦਾ ਤੇ ਅਦਰਕ ਪਾਉਣ ਨਾਲ ਇਹ ਪਰੌਂਠੇ ਪਚ ਵੀ ਜਾਂਦੇ ਨੇ। ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਪਾ ਕੇ 5 ਮਿੰਟ ਲਈ ਰੱਖ ਦਾਂਗੇ। ਨਮਕ ਪਾਉਣ ਨਾਲ ਇਹ ਹੈ ਕਿ ਇਹਦੇ ਵਿੱਚੋਂ ਸਾਰਾ ਪਾਣੀ ਨਿਕਲ ਜਾਏਗਾ। ਤਾਂ ਤੁਸੀਂ ਦੋਨਾਂ ਹੱਥਾਂ ਨਾਲ ਚੰਗੀ ਤਰ੍ਹਾਂ ਦੱਬ ਕੇ ਇਹਦੇ 'ਚੋਂ ਸਾਰਾ ਪਾਣੀ ਕੱਢ ਲੈਣਾ। ਜੇ ਤੁਸੀਂ ਪਾਣੀ ਨਹੀਂ ਕੱਢੋਗੇ ਤਾਂ ਤੁਹਾਡੇ ਪਰੌਂਠੇ ਨਾ ਤਾਂ ਵਧੀਆ ਬਣਨਗੇ ਤੇ ਪਰੌਂਠੇ ਫਟ ਵੀ ਜਾਣਗੇ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਸਾਰੇ ਮਸਾਲੇ। ਅਸੀਂ ਪਾਇਆ ਨਮਕ, ਅਜਵਾਇਨ, ਜੀਰਾ, ਗਰਮ ਮਸਾਲਾ ਤੇ ਸੁੱਕਾ ਧਨੀਆ। ਅਸੀਂ ਲਈਆਂ ਤਿੰਨ ਚਾਰ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਅਸੀਂ ਨਾਲ ਹੀ ਕੱਟ ਕੇ ਪਾ ਦਾਂਗੇ। ਤੁਸੀਂ ਮਿਕਸੀ ਵਿੱਚ ਪੀਸ ਕੇ ਵੀ ਪਾ ਸਕਦੇ ਹੋ। ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣੀ ਹੈ, ਜਿੰਨਾ ਤੁਸੀਂ ਤਿੱਖਾ ਖਾਣਾ ਚਾਹੁੰਦੇ ਹੋ ਪਰੌਂਠੇ। ਸਾਰਿਆਂ ਨੂੰ ਹੱਥ ਨਾਲ ਅਸੀਂ ਮਿਕਸ ਕਰ ਲਾਂਗੇ। ਹੁਣ ਅਸੀਂ ਬਣਾਵਾਂਗੇ ਪਰੌਂਠੇ। ਆਟੇ ਦਾ ਅਸੀਂ ਪੇਰਾ ਬਣਾ ਲਿਆ। ਪੇਰੇ ਦੀ ਚਕਲੀ ਬਣਾ ਕੇ ਉਹਦੇ ਵਿੱਚ ਆਲੂ ਦਾ ਮਟੀਰੀਅਲ ਭਰ ਕੇ ਤੇ ਪਰੌਂਠਾ ਬਣਾਵਾਂਗੇ। ਹੁਣ ਅਸੀਂ ਚਕਲੀ ਨੂੰ ਹੱਥ ਨਾਲ ਬੰਦ ਕਰ ਦਾਂਗੇ ਤੇ ਇਹਨੂੰ ਗੋਲ ਗੋਲ ਘੁਮਾ ਕੇ ਵੇਲ ਲਾਂਗੇ। ਚਕਲੀ ਨੂੰ ਸੁੱਕਾ ਆਟਾ ਲਾ ਕੇ ਤੇ ਰੋਟੀ ਵਾਂਗਾ ਵੇਲ ਲੈਂਦੇ ਹਾਂ ਪਰੌਂਠੇ ਨੂੰ। ਦੇਖੋ, ਅਸੀਂ ਪਰੌਂਠੇ ਵੇਲਦੇ ਪਏ ਹਾਂ, ਸਾਡੇ ਪਰੌਂਠੇ ਬਿਲਕੁਲ ਨਹੀਂ ਫਟਦੇ ਪਏ। ਹੁਣ ਤਵੇ ਉੱਤੇ ਪਰੌਂਠਾ ਅਸੀਂ ਸੁੱਟ ਦਾਂਗੇ। ਅਸੀਂ ਪਹਿਲਾਂ ਇੱਕ ਪਰੌਂਠਾ ਬਣਾ ਲਿਆ ਆ ਤੇ ਤਵਾ ਸਾਡਾ ਪਹਿਲੇ ਹੀ ਗਰਮ ਸੀ। ਪਰੌਂਠੇ ਨੂੰ ਅਸੀਂ ਪਰਤਾ ਦਾਂਗੇ।
ਹੁਣ ਪਰੌਂਠੇ ਉੱਪਰ ਅਸੀਂ ਰਿਫਾਇੰਡ ਲਗਾਵਾਂਗੇ। ਤੁਸੀਂ ਦੇਸੀ ਘਿਓ ਵੀ ਲਾ ਸਕਦੇ ਹੋ। ਜਦੋਂ ਤੁਸੀਂ ਰਿਫਾਇੰਡ ਲਗਾਉਣਾ ਤਾਂ ਰਿਫਾਇੰਡ ਦੇ ਵਿੱਚ ਇੱਕ ਚਮਚ ਸਰ੍ਹੋਂ ਦੇ ਤੇਲ ਦਾ ਪਾ ਲਿਓ। ਪਰੌਂਠੇ ਦਾ ਕਲਰ ਬਹੁਤ ਵਧੀਆ ਆਉਂਦਾ ਅਤੇ ਪਰੌਂਠੇ ਵੀ ਕਰਕ ਬਣ ਕੇ ਤਿਆਰ ਹੁੰਦੇ ਨੇ। ਹੁਣ ਅਸੀਂ ਪਰੌਂਠੇ ਨੂੰ ਪਰਤਾ ਦਾਂਗੇ ਅਤੇ ਦੂਜੀ ਸਾਈਡ 'ਤੇ ਵੀ ਰਿਫਾਇੰਡ ਲਗਾ ਲਾਂਗੇ। ਦੇਖੋ, ਸਰ੍ਹੋਂ ਦਾ ਤੇਲ ਪਾਉਣ ਨਾਲ ਪਰੌਂਠੇ ਦਾ ਕਿੰਨਾ ਵਧੀਆ ਕਲਰ ਆਇਆ ਹੈ ਅਤੇ ਪਰੌਂਠੇ ਕੁਰਕੁਰੇ ਬਣ ਕੇ ਤਿਆਰ ਹੁੰਦੇ ਆ। ਹੁਣ ਅਸੀਂ ਪਲੇਟ ਵਿੱਚ ਪਰੌਂਠੇ ਨੂੰ ਕੱਢ ਲਾਂਗੇ। ਇਸੇ ਤਰ੍ਹਾਂ ਹੁਣ ਅਗਲਾ ਪਰੌਂਠਾ ਅਸੀਂ ਬਣਾ ਲਾਂਗੇ। ਸਾਰੇ ਪਰੌਂਠੇ ਇਸੇ ਤਰੀਕੇ ਨਾਲ ਅਸੀਂ ਬਣਾ ਲਾਂਗੇ। ਇਹ ਬਹੁਤ ਜਲਦੀ ਬਣ ਜਾਂਦੇ ਨੇ, ਤੇ ਇਹਨੂੰ ਟਾਈਮ ਵੀ ਨਹੀਂ ਲੱਗਦਾ। ਸਵੇਰ ਦੇ ਨਾਸ਼ਤੇ 'ਚ ਬੱਚਿਆਂ ਨੂੰ ਤੁਸੀਂ ਇਸ ਨੂੰ ਬਣਾ ਕੇ ਦਿਓ। ਬੱਚਿਆਂ ਦੇ ਟਿਫਨ 'ਚ ਵੀ ਤੁਸੀਂ ਪਾ ਸਕਦੇ ਹੋ। ਜੇ ਬੱਚੇ ਕੋਈ ਸਬਜ਼ੀ ਨਹੀਂ ਖਾਂਦੇ ਤਾਂ ਇਸ ਤਰੀਕੇ ਨਾਲ ਬੱਚੇ ਸਬਜ਼ੀ ਵੀ ਖਾ ਲੈਣਗੇ ਅਤੇ ਬੱਚਿਆਂ ਨੂੰ ਦੁੱਗਣਾ ਮਜ਼ਾ ਆਏਗਾ। ਇੱਕ ਤਾਂ ਉਹਨਾਂ ਨੂੰ ਸਬਜ਼ੀ ਮਿਲ ਜੇਗੀ, ਦੂਜਾ ਉਹਨਾਂ ਦੀ ਮਨਪਸੰਦ ਪਰੌਂਠੇ ਮਿਲ ਜਾਣਗੇ। ਇੱਦਾਂ ਉਹਨਾਂ ਨੇ ਸਬਜ਼ੀ ਬਿਲਕੁਲ ਨਹੀਂ ਖਾਣੀ ਅਤੇ ਪਰੌਂਠਿਆਂ ਦੇ ਵਿੱਚ ਤੁਸੀਂ ਕੋਈ ਵੀ ਸਬਜ਼ੀ ਪਾ ਕੇ ਉਹਦੇ ਪਰੌਂਠੇ ਬਣਾ ਕੇ ਦੇ ਸਕਦੇ ਹੋ। ਇਸ ਨੂੰ ਬਣਾਉਣਾ ਸੇਮ ਆਲੂ ਦੇ ਪਰੌਂਠੇ, ਗੋਭੀ ਦੇ ਪਰੌਂਠੇ, ਮੂਲੀ ਦੇ ਪਰੌਂਠੇ ਵਾਂਗ ਹੀ ਹੁੰਦਾ ਆ, ਬਸ ਇਹਦਾ ਮਟੀਰੀਅਲ ਤਿਆਰ ਕਰਨ ਦਾ ਤਰੀਕਾ ਥੋੜ੍ਹਾ ਅਲੱਗ ਹੁੰਦਾ ਆ। ਹੁਣ ਅਸੀਂ ਇਸ ਨੂੰ ਪਲੇਟ ਵਿੱਚ ਪਰੋਸਾਂਗੇ ਅਤੇ ਗਰਮਾ ਗਰਮ ਖਾਵਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।